ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਆਸਾ ਬੁੱਟਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਪੈਂਦਾ ਹੈ ਇਸ ਪਿੰਡ ਨੂੰ ਤੇ ਤਹਿਸੀਲ ਵੀ ਸ਼੍ਰੀ ਮੁਕਤਸਰ ਸਾਹਿਬ ਹੀ ਪੈਂਦੀ ਹੈ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕਾਰੋਬਾਰ ਆ ਤੇ ਨਾਲ ਨਾਲ ਦੋਸਤੋ ਚੰਗੇ ਪਸ਼ੂ ਪਾਲਣ ਦਾ ਕੰਮ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਤੁਸੀਂ ਸਕਰੀਨ ਦੇ ਉੱਪਰ ਦੇਖ ਰਹੇ ਹੋ, ਇੱਕ ਤੀਜਾ ਸੂਆ ਗੱਭਣ ਮੱਝ ਵਿਕਾਊ ਆ, ਜਿਹਦੀ ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਜਰੂਰ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਕਰ ਸਕੋ। ਸੋ ਦੋਸਤੋ, ਲੈਨੇ ਆ ਡਿਟੇਲ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਹਰਜਿੰਦਰ ਸਿੰਘ ਬਾਈ।
ਹਰਜਿੰਦਰ ਸਿੰਘ। ਹਰਜਿੰਦਰ ਬਾਈ, ਆਪਣਾ ਮੋਬਾਈਲ ਨੰਬਰ ਦੱਸ ਦਿਓ।
9814885133।
98148।
85133।
85133। ਇਹ ਮੱਝ ਬਾਈ ਆਪਣੇ ਘਰ ਦੀ ਹੈ ਜੀ?
ਹਾਂਜੀ, ਘਰ ਦੀ ਹੈ ਜੀ।
ਤੇ ਕਿੰਨਵਾਂ ਸੂਆ ਸੂੰਦੀ ਹੈ ਬਾਈ?
ਤੀਜੇ ਸੂਏ ਹੈ ਬਾਈ।
ਤੀਜੇ ਸੂਏ। ਤੇ ਬਾਈ ਇਹ ਪਹਿਲੇ ਸੂਏ, ਦੂਜੇ ਸੂਏ ਦੁੱਧ ਕਿੰਨਾ ਕੱਢਿਆ ਨੇ?
ਇਹਨੇ ਬਾਈ ਦੂਜੇ ਸੂਏ 20 ਲੀਟਰ ਦੁੱਧ ਦਿੱਤਾ।
20 ਲੀਟਰ। ਠੀਕ ਆ ਬਾਈ। ਲਓ ਵੀ ਸੱਜਣੋ, ਮੱਝ ਘਰ ਦੀ ਆ, ਖੇਤੀਬਾੜੀ ਦਾ ਕੰਮ ਆ ਬਾਈ ਦਾ। ਸਿੰਗ ਸੁੰਗ ਵੇਖ ਸਕਦੇ ਹੋ ਤੁਸੀਂ ਮੱਝ ਦਾ, ਗੋਲ ਆ, ਮੋਹਰਾ ਕੈਟਾਗਰੀ 'ਚ ਪੈਂਦੀ ਆ ਦੋਸਤੋ। ਤੇ ਥਣਾਂ ਦਾ ਤੁਹਾਨੂੰ ਸਾਈਜ਼ ਗੈਪ ਨੇੜੇ ਹੋ ਕੇ ਦਿਖਾਵਾਂਗੇ। ਦੇਖ ਸਕਦੇ ਹੋ ਦੋਸਤੋ, ਸੋਹਣਾ ਥਣ ਲੱਗਿਆ, ਵਿਰਲਾ ਚੰਗਾ ਤੇ ਮੁੱਠੀ ਦੀ ਚੁਆਈ ਵਾਲਾ।
ਪੋਲੀ ਬਹੁਤ ਆ ਚੋਣ ਚ ਬਾਈ।
ਤੇ ਚੋਣ ਚ ਬਾਈ ਕਹਿੰਦਾ ਵੀ ਪੋਲੀ ਬਹੁਤ ਆ। ਪਿਛਲੇ ਪਾਸੇ ਨੂੰ ਹਵਾਨਾ ਦੋਸਤੋ ਮਗਰਲੇ ਪਾਸੇ ਨਿਕਲਿਆ ਹੋਇਆ ਤੁਸੀਂ ਦੇਖ ਸਕਦੇ ਹੋ।
ਇਹ 7-8 ਦਿਨ ਲੈ ਵੀ ਜਾਊਗੀ।
ਤੇ ਹਫਤਾ ਬਾਈ ਕਹਿੰਦਾ ਵੀ ਸੂਣ ਚ ਬਾਕੀ ਆ। ਬਹੁਤ ਸੋਹਣਾ ਹਵਾਨਾ ਤਿਆਰ ਕਰਦੀ ਆਉਂਦੀ ਹੈ ਦੋਸਤੋ। ਤੇ ਦੋਨਾਂ ਪਾਸਿਆਂ ਤੋਂ ਥਣਾਂ ਦਾ ਇੱਕੋ ਜਿਹਾ ਸਾਈਜ਼ ਆ, ਚਾਰੇ ਥਣ ਬਰਾਬਰ ਦੇ ਆ। ਤੇ ਪਿੱਠ ਪੁੜਾ ਤੁਹਾਨੂੰ ਦਿਖਾ ਦਿੰਨੇ ਆ ਦੋਸਤੋ, ਬਹੁਤ ਸ਼ਾਨਦਾਰ ਆ। ਸੋਹਣਾ ਪਿੱਠ ਪੁੜਾ ਹੈ, ਚੌੜੇ ਪਿੱਠ ਪੁੜੇ ਦੀ ਹੈ ਤੇ ਪਤਲੀ ਚਮੜੀ ਦੀ ਆ। ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ। ਲਓ ਵੀ ਮਿੱਤਰੋ, ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ। ਚੰਗੀ ਚਮਕ ਦਮਕ ਆ, ਹਵਾਨਾ ਬਹੁਤ ਸਾਫ ਸੁਥਰਾ ਤੇ 20 ਲੀਟਰ ਬਾਈ ਕਹਿੰਦਾ ਵੀ ਦੁੱਧ ਕੱਢਿਆ। ਬਾਕੀ ਤੁਸੀਂ ਆ ਕੇ ਦੇਖੋਗੇ ਤਾਂ ਮੱਝ ਤੁਹਾਡੇ ਪਸੰਦ ਆਊਗੀ ਦੋਸਤੋ।
ਹਾਂ ਵੀ ਆ ਵੇਖ ਕੇ ਮੱਝ ਘਰੇ ਆ ਕੇ ਫੇਰ ਹੀ ਲੈ ਜਾਓ।
ਤੇ ਸਾਫ ਸੁਥਰਾ ਪੱਧਰਾ ਹਵਾਨਾ ਹੈ ਤੇ ਸੋਹਣੇ ਕੱਦ ਕਾਠ ਵਾਲੀ ਹੈ ਦੋਸਤੋ। ਬੰਨ੍ਹ ਦਿਓ ਬਾਈ ਜੀ, ਬੰਨ੍ਹ ਦਿਓ ਉੱਥੇ ਬੰਨ੍ਹ।
ਹਾਂਜੀ ਬਾਈ ਜੀ, ਕੀ ਮੁੱਲ ਰੱਖਿਆ ਇਹਦਾ?
ਬਾਈ ਬਸ ਫੋਨ ਤੇ ਕਰ ਲਾਂਗੇ ਮੁੱਲ।
ਠੀਕ ਆ ਬਾਈ। ਲਓ ਵੀ ਸੱਜਣੋ, ਮੁੱਲ ਫੋਨ ਤੇ ਹੋ ਜਾਣਾ ਤੇ ਜਿਸ ਵੀ ਕਿਸੇ ਵੀਰ ਨੂੰ ਇਹ ਮੱਝ ਪਸੰਦ ਆ ਤਾਂ 20 ਲੀਟਰ ਦੁੱਧ ਬਾਈ ਨੇ ਕਿਹਾ ਹੈ ਵੀ ਮਿਣ ਕੇ ਦੇ ਦਿਆਂਗੇ ਜੇ ਸੂਈ ਤੋਂ ਬਾਅਦ ਵੀ। ਤੇ ਬਾਈ ਦਾ ਨੰਬਰ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਬਾਈ ਜੇ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਸਕਦੇ ਆ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਕਿੱਦਾਂ ਦੀ ਲੱਗੀ ਦੋਸਤੋ, ਕਮੈਂਟ ਕਰਕੇ ਦੱਸਿਓ ਤੇ ਮਿਲਦੇ ਹਾਂ ਜਲਦੀ ਅਜਿਹੀ ਨਵੀਂ ਵੀਡੀਓ ਦੇ।